ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਇੱਕ ਨੁਕਤਾ ਪਾਉਣ ਲੱਗਿਆ ਦਾਸ, ਸਿਰਫ ਇੱਕ ਦੋ ਮਿੰਟ ਦੀ ਵੀਡੀਓ ਧਿਆਨ ਨਾਲ ਸੁਣ ਲਿਓ। ਜਿਹੜਾ ਇਹ ਨੁਕਤਾ ਜੇ ਕਿਸੇ ਦੰਦਾਂ ਨੇ ਜਾਂ ਕਿਸੇ ਦੇ ਖੁਰਕ ਹੈ, ਖਾਜ ਹੁੰਦੀ ਹੈ ਪਿੰਡੇ 'ਤੇ, ਸੁੱਕੀ ਖਾਜ ਹੁੰਦੀ ਹੈ ਜਾਂ ਫਿਣਸੀਆਂ ਨੇ, ਇਹ ਅਜਮਾਇਆ ਹੋਇਆ ਨੁਕਤਾ ਬਹੁਤ ਵਧੀਆ ਹੈ। ਥੋੜ੍ਹੀ ਮਿਹਨਤ ਤਾਂ ਸਾਨੂੰ ਕਰਨੀ ਪੈਣੀ ਹੈ, ਪਰ ਮੇਰਾ ਅਜਮਾਇਆ ਹੋਇਆ ਆਪਦਾ ਨੁਕਤਾ ਹੈ ਵਧੀਆ। ਇਹ ਕਿਸੇ ਮਹਾਤਮਾ ਦੇ ਕੋਲੋਂ ਮਿਲਿਆ ਸੀ ਨੁਕਤਾ। ਇਹਦੇ ਵਿੱਚ ਚੀਜ਼ਾਂ ਪਾਉਣੀਆਂ ਨੇ ਆਪਾਂ। ਇਹ ਤਾਂ ਪੱਥਰ ਚੱਟ ਆ, ਪੱਥਰ ਚੱਟ ਦੇ ਪੱਤੇ ਆ ਜਿਹੜੇ ਉਹ ਤੋੜ ਲੈਣੇ ਆ। ਦਸ ਗ੍ਰਾਮ ਪੱਥਰ ਚੱਟ ਲੈ ਲੈਣਾ। ਅਤੇ ਇਹ ਹੈਗਾ ਪੁਦੀਨਾ, ਇਹ ਪੁਦੀਨੇ ਦੇ ਵੀ ਪੱਤੇ ਤੋੜ ਲੈਣੇ ਇਕੱਲੇ, ਇਹ ਪੰਜਾਹ ਗ੍ਰਾਮ ਲੈ ਲੈਣੇ ਆ। ਇਹਨੂੰ ਧੋ ਲੈਣਾ ਚੰਗੀ ਤਰ੍ਹਾਂ, ਪੰਜਾਹ ਗ੍ਰਾਮ ਇਹਦੇ ਪੱਤੇ ਲੈਣੇ ਆ। ਅਤੇ ਆਹ ਹੈਗੀ ਨਾਗਦੌਣ, ਇਹਦੇ ਵੀ ਆ ਇਕੱਲੇ ਪੱਤੇ ਲੈ ਲੈਣੇ ਆ। ਇਹ ਲੈਣੇ ਨੇ ਵੀਹ ਗ੍ਰਾਮ ਪੱਤੇ ਨਾਗਦੌਣ ਦੇ। ਅਤੇ ਆਹ ਹੈਗਾ ਨਿੰਮ, ਇਹਦੇ ਵੀ ਇਸ ਤਰ੍ਹਾਂ ਪੱਤੇ ਲੈ ਲੈਣੇ ਆ, ਇਹ ਸੌ ਗ੍ਰਾਮ ਲੈਣੇ ਆ। ਅਤੇ ਇਹ ਹੈਗਾ ਐਲੋਵੀਰਾ, ਜਿਹਨੂੰ ਕੁਮਾਰ ਵੀ ਕਹਿੰਦੇ ਆ। ਅਤੇ ਇਹਦੇ ਵਿੱਚੋਂ ਆਪਾਂ ਗੁੱਦ ਕੱਢ ਲੈਣੀ ਆ। ਮੈਂ ਥੋੜ੍ਹੀ ਕੱਢ ਕੇ ਦਿਖਾ ਦਿੰਦਾ ਵੀ ਨਿਕਲੂ ਕਿਵੇਂ ਇਹ। ਇਹਦੀ ਸਬਜ਼ੀ ਵੀ ਬਣਦੀ ਆ ਗੁੱਦੇ ਦੀ। ਇਹਨੂੰ ਗੁੱਦ ਨੂੰ ਕੱਢ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਇਹਨੂੰ ਚੀਰ ਲੈਣਾ। ਆਹ ਕੰਡੇ ਜਿਹੇ ਲਾਹ ਦੇਣੇ ਇਹਦੇ, ਕੰਡੇ ਲਾਹ ਕੇ। ਇਹ ਬਹੁਤ ਵਧੀਆ ਚੀਜ਼ ਆ ਇਹ। ਅਸੀਂ ਐਲੋਵੀਰਾ ਕੈਮੀਕਲ ਵਾਲਾ ਜਾਂ ਦੁਕਾਨਾਂ ਤੋਂ ਲਿਆ ਕੇ ਵਰਤਦੇ ਹਾਂ। ਇਹਨੂੰ ਇਸ ਤਰ੍ਹਾਂ ਉੱਤੋਂ ਗੁੱਦਾ ਲਾਹ ਦੇਣਾ ਇਹਦਾ, ਆਹ ਛਿਲਕਾ ਲਾਹ ਕੇ ਇਸ ਤਰ੍ਹਾਂ ਲਹਿ ਜਾਣਾ ਅਤੇ ਬਾਅਦ ਵਿੱਚ ਜਿਹੜਾ ਗੁੱਦਾ ਇਹ ਵੀ ਇਸ ਤਰ੍ਹਾਂ ਹੀ ਲਹਿ ਜਾਣਾ। ਇਹਨੂੰ ਜਾਂ ਇਸ ਤਰ੍ਹਾਂ ਵੀ ਲਾ ਸਕਦੇ ਹਾਂ ਜਾਂ ਇਹਨੂੰ ਬਾਟੀ ਨਾਲ ਲਾਹ ਲਓ। ਇਹ ਆਹ ਗੁੱਦ ਨਿਕਲ ਆਉਣੀ ਇਹਦੇ ਵਿੱਚੋਂ। ਇਹ ਗੁੱਦ ਦੋ ਸੌ ਗ੍ਰਾਮ ਲੈਣੀ ਆਪਾਂ। ਇਹਨੂੰ ਦੋ ਸੌ ਗ੍ਰਾਮ ਲੈ ਕੇ ਗੁੱਦ ਨੂੰ ਪਹਿਲਾਂ ਪੱਤੇ ਨੇ ਜਿਹੜੇ ਸਾਰੇ ਚੀਜ਼ਾਂ ਦੇ ਪੱਤੇ ਪਾ ਲੈਣੇ ਆਪਾਂ, ਨਾਗਦੌਣ ਦੇ ਪੱਤੇ, ਪੱਥਰ ਚੱਟ ਦੇ, ਪੁਦੀਨੇ ਦੇ, ਨਿੰਮ ਦੇ। ਇਹ ਪੱਤੇ ਪਾ ਕੇ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਐਨ ਕੁੱਟ ਕੇ ਕੁੰਡੇ ਦੇ ਵਿੱਚ, ਮਿਰਚਾਂ ਵਾਲਾ ਕੁੰਡਾ ਨਾ ਹੋਵੇ, ਸਪੈਸ਼ਲ ਇਹਦੇ ਵਾਸਤੇ ਹੋਵੇ ਕੁੰਡਾ, ਉਹਦੇ ਵਿੱਚ ਕੁੱਟ ਕੇ ਚੰਗੀ ਤਰ੍ਹਾਂ, ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਇਹ ਤੇ ਕਿ ਮਿਕਸੀ 'ਚ ਨਹੀਂ ਕੁੱਟਣਾ ਇਹਨੂੰ, ਕੁੰਡੇ 'ਚ ਘੋਟਣੇ ਨਾਲ ਕੁੱਟਣਾ। ਚੰਗੀ ਤਰ੍ਹਾਂ ਕੁੱਟ ਕੇ ਫਿਰ ਇਹਨੂੰ ਮਲਮਲ ਦਾ ਕੱਪੜਾ ਲੈ ਕੇ ਉਹਦੇ ਨਾਲ ਇਹਦਾ ਪਾਣੀ ਨਿਚੋੜ ਲੈਣਾ। ਕਿਸੇ ਬਰਤਨ, ਸਾਫ਼ ਬਰਤਨ ਦੇ ਵਿੱਚ, ਕਿਸੇ ਬਰਤਨ ਜੱਗ ਦੇ ਵਿੱਚ ਕੱਢ ਲਓ, ਚਾਹੇ ਚਾਹੇ ਕੋਈ ਤੁਸਕ ਲੈ ਲਓ ਜਾਂ ਕੋਈ ਇਸ ਤਰ੍ਹਾਂ ਦਾ ਬਾਟਾ ਲੈ ਲਓ, ਉਹ 'ਚ ਨਿਚੋੜ ਲਓ। ਉਹ ਤੋਂ ਬਾਅਦ ਇਹ ਐਲੋਵੀਰਾ ਉਸੇ ਕੁੰਡੇ 'ਚ ਪਾ ਦੇਣਾ ਦੋ ਸੌ ਗ੍ਰਾਮ। ਇਹਨੂੰ ਵੀ ਚੰਗੀ ਤਰ੍ਹਾਂ ਘੋਟ ਲੈਣਾ। ਇਹ ਚੰਗੀ ਤਰ੍ਹਾਂ ਉਹਦੇ ਵਿੱਚ ਪਾਣੀ ਬਣ ਜਾਣਾ ਜਦੋਂ ਘੋਟੀ ਜਾਓਗੇ। ਘੋਟਣ ਤੋਂ ਬਾਅਦ ਦੇ ਵਿੱਚ ਫਿਰ ਇਹ ਸਾਰਾ ਸਮਾਨ ਹੀ ਅਸੀਂ ਕੁੰਡੇ 'ਚ ਇਕੱਠਾ ਕਰ ਦੇਣਾ। ਕੁੰਡੇ ਦੇ ਵਿੱਚ ਇਕੱਠਾ ਕਰਕੇ ਉਹਨੂੰ ਐਨ ਚੰਗੀ ਤਰ੍ਹਾਂ ਲਾਉਣੇ ਉਹਦੇ ਦਸ ਮਿੰਟ। ਸਾਨੂੰ ਜਦੋਂ ਐਨ ਤਸੱਲੀ ਹੋ ਗਈ ਵੀ ਹਾਂ ਹੁਣ ਇਹ ਰਲ ਗਿਆ ਸਾਰਾ, ਫਿਰ ਇਹਨੂੰ ਇੱਕ ਬਰਤਨ ਦੇ ਵਿੱਚ ਪਾ ਲੈਣਾ ਸੀ। ਬਰਤਨ ਦੇ ਵਿੱਚ ਪਾ ਕੇ ਜਿੱਥੇ ਜਿੱਥੇ ਵੀ ਤੁਹਾਡੇ ਖੁਰਕ ਆ, ਖਾਜ ਆ, ਉੱਥੇ ਉੱਥੇ ਸਾਰੇ ਇਹਦੇ ਪਾਣੀ ਲਾ ਲੈਣਾ। ਇਹਨੂੰ ਪਾਣੀ ਨੂੰ ਘੱਟੋ ਘੱਟ ਦੋ ਘੰਟੇ ਲਾ ਕੇ ਰੱਖਣਾ। ਅਤੇ ਤੁਸੀਂ ਪੰਜ ਚਾਰ ਵਾਰੀ ਕਰੋਗੇ ਜਦੋਂ, ਜਾਂ ਦਰਦ ਆ ਤੁਹਾਡੇ ਕੁਛ ਵੀ ਹੈ, ਅਤੇ ਉਹ ਇਹਦੇ ਨਾਲ ਠੀਕ ਹੋ ਜਾਣੀ ਹੈ। ਕਿਉਂਕਿ ਮੈਂ ਸ਼ੋਰਟਕੱਟ ਜਾਂ ਨੁਸਖਾ ਦੱਸਿਆ ਅਤੇ ਘਰੇ ਵਰਤੋ ਇਹ ਚੀਜ਼ ਨੂੰ, ਪਰ ਅਸੀਂ ਥੋੜ੍ਹਾ ਘੋਲ ਕਰਦੇ ਹਾਂ ਵੀ ਸਾਨੂੰ ਕੋਈ ਖੇਚਲਾ ਨਾ ਕਰਨੀ ਪਵੇ, ਇਸ ਕਰਕੇ ਵੀ ਆਪਾਂ ਇਹ ਚੀਜ਼ਾਂ ਜ਼ਰੂਰ ਵਰਤੋ ਘਰ ਦੇ ਵਿੱਚ ਹੀ। ਇਹ ਜੇ ਕਿਸੇ ਦੇ ਮੂੰਹ ਦੇ ਵਿੱਚ ਪਾਓ, ਖਾ ਵੀ ਜਾਊ ਕੋਈ ਨੂੰ, ਇਹ ਚੀਜ਼ਾਂ ਦਾ ਫਿਰ ਵੀ ਕੋਈ ਨੁਕਸਾਨ ਨਹੀਂ ਹੈ। ਦੂਜਾ ਕੰਮ ਇਹ ਕਰਦੀਆਂ ਨੇ, ਦੂਜਾ ਨੁਕਤਾ ਇਹ ਬਣਦਾ ਇਹਦਾ, ਇਸੇ ਪਾਣੀ ਨੂੰ ਸਾਂਭ ਕੇ ਰੱਖ ਲਓ, 'ਚ ਐਲੋਵੀਰਾ ਨਾ ਪਾਓ, ਇਹ ਚੀਜ਼ ਨਹੀਂ ਪਾਉਣੀ। ਅਤੇ ਨਾਗਦੌਣ ਲੈ ਲਓ, ਪੁਦੀਨਾ ਹੋ ਗਿਆ, ਪੱਥਰ ਚੱਟ ਹੋ ਗਿਆ, ਨਿੰਮ ਹੋ ਗਿਆ, ਇਹ ਚੀਜ਼ਾਂ ਲੈ ਲਓ, ਐਲੋਵੀਰਾ ਨਹੀਂ ਪਾਉਣਾ। ਇਹਨਾਂ ਦਾ ਫਿਰ ਪਾਣੀ ਕੱਢ ਕੇ ਰੱਖ ਲਓ। ਇੱਕ ਪਾਣੀ ਕਿਸੇ ਬੋਤਲ ਦੇ ਵਿੱਚ ਪਾ ਲਓ, ਸ਼ੀਸ਼ੀ ਦੇ ਵਿੱਚ। ਜੇ ਕਿਸੇ ਦੇ ਪੇਟ ਦੇ ਅੰਦਰ ਕੀੜੇ ਆ ਅਤੇ ਪੇਟ ਨਹੀਂ ਸਾਫ਼ ਹੁੰਦਾ ਬੱਚੇ ਦਾ, ਉਹਨੂੰ ਅੱਧਾ ਚਮਚਾ ਦੇ ਦਿਓ। ਕੋਈ ਪੰਜ ਕੁ ਸਾਲ ਦਾ ਜੀ, ਜੇ ਕੋਈ ਦਸ ਕੁ ਸਾਲ ਦਾ, ਉਹਨੂੰ ਦੋ ਚਮਚੇ ਦੇ ਦਿਓ। ਇਸ ਹਿਸਾਬ ਨਾਲ ਵਰਤਣਾ ਸ਼ੁਰੂ ਕਰ ਦਿਓ ਅਤੇ ਪੇਟ ਵੀ ਸਾਫ਼ ਹੋ ਜਾਣਾ ਅਤੇ ਜਿਹੜੇ ਪੇਟ ਦੇ ਕੀੜੇ ਨੇ ਉਹ ਵੀ ਬਾਹਰ ਨਿਕਲ ਜਾਣੇ ਆ। ਨੁਕਤਾ ਆ ਬਣਾ ਕੇ ਦੇਖਿਓ, ਇਹ ਮੇਰਾ ਵਰਤੇ ਹੋਏ ਨੁਕਤੇ ਨੇ। ਇੱਕ ਤਾਂ ਹੁੰਦਾ ਵੀ ਸੁਣ ਲਿਆ ਕਿਤੋਂ ਪਾਤਾ, ਪਹਿਲਾਂ ਇਹ ਅਜਮਾਏ ਨੇ, ਅਜ਼ਮਾਇਸ਼ ਕੀਤੀ ਇਹਨਾਂ ਦੀ, ਫਿਰ ਇਹ ਨੁਕਤੇ ਅਸੀਂ ਬਣਾਏ ਨੇ, ਫਿਰ ਇਹ ਹੁਣ ਅਸੀਂ ਵੀਡੀਓ 'ਤੇ ਪਾਇਆ, ਕਿਉਂਕਿ ਅੱਗੇ ਬਹੁਤ ਨੁਕਤੇ ਨੇ ਦਸ ਦੇ ਕੋਲ। ਮੈਂ ਕੋਸ਼ਿਸ਼ ਕਰੂੰ ਵੀ ਸਾਰੇ ਇਹ ਸੰਗਤ ਦੇ ਰਾਹੀਂ ਦੱਸੇ ਜਾਣ ਤਾਂ ਕਿ ਅਸੀਂ ਘਰੇ ਬਣਾ ਸਕੀਏ, ਕਿਉਂਕਿ ਇਹ ਚੀਜ਼ ਬਣੀ ਬਣਾਈ ਤਾਂ ਮਿਲਦੀ ਨਹੀਂ ਹੈ ਆਪਣੇ ਕੋਲੋਂ। ਹੋਰ ਜਿਵੇਂ ਚੂਰਨ ਵਗੈਰਾ ਨੇ, ਹੋਰ ਦਵਾਈਆਂ ਤਾਂ ਮਿਲ ਜਾਂਦੀਆਂ ਨੇ, ਪਰ ਇਹ ਬਣਾਉਣੀ ਪੈਂਦੀ ਆਪਾਂ ਨੂੰ ਘਰੇ। ਤੁਹਾਨੂੰ ਹਿੰਮਤ ਕਰਨੀ ਪੈਣੀ ਹੈ ਇਹ ਚੀਜ਼ ਦੀ। ਆਸ ਆ ਕਿ ਇਹਨੂੰ ਧਿਆਨ ਦੇ ਨਾਲ ਸੁਣੋਗੇ। ਖੁਰਕ ਦਾ ਇਲਾਜ ਆ ਵਧੀਆ ਇਹ। ਅਤੇ ਇਹਨਾਂ ਚੀਜ਼ਾਂ ਦੇ ਵਿੱਚੋਂ ਦੋ ਨੁਕਤੇ ਬਣਦੇ ਆ, ਤੁਹਾਨੂੰ ਦੋਨੇ ਨੁਕਤੇ ਦੱਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।